ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਦਾ ਇਤਿਹਾਸ ਇਹ ਹੈ ਕਿ ਅੱਜ ਦੇ ਦਿਨ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸੀ ਤੇ ਜਿਹੜੇ ਬਚੇ ਹੋਏ ਸਿੰਘ ਸ਼ਹੀਦ ਹੋਏ ਸੀ ਖਾਲਸਾ ਜੀ, ਉਹਨਾਂ ਦਾ ਸੰਸਕਾਰ ਮਾਤਾ ਹਰਸ਼ਰਨ ਕੌਰ ਜੀ ਨੇ ਅੱਜ ਰਾਤ ਨੂੰ ਕੀਤਾ ਸੀ। ਵਾਹਿਗੁਰੂ ਜੀ, ਇਤਿਹਾਸ ਮੇਰੇ ਨਾਲੋਂ ਲੋਕ ਜ਼ਿਆਦਾ ਜਾਣਦੇ ਆ, ਪਰ ਜਿੰਨਾ ਜਿੰਨਾ ਵੀ ਕੋਈ ਇਤਿਹਾਸ ਜਾਣਦਾ ਓਨਾ ਓਨਾ ਹੀ ਸ਼ੇਅਰ ਕਰੋ। ਵਾਹਿਗੁਰੂ ਨੂੰ ਯਾਦ ਕਰੋ, ਵਾਹਿਗੁਰੂ ਸੱਚੇ ਪਾਤਸ਼ਾਹ, ਠੀਕ ਹੈ ਜੀ। ਤੇ ਮਾਤਾ ਹਰਸ਼ਰਨ ਕੌਰ ਦੀ ਕੋਈ ਏਜ ਜ਼ਿਆਦਾ ਨਹੀਂ ਸੀ, ਤਕਰੀਬਨ ਅਠਾਰਾਂ ਕੁ ਸਾਲ ਦੀ ਏਜ ਸੀ ਉਹਨਾਂ ਦੀ। ਤੇ ਮਾਤਾ ਜੀ ਉਹਨਾਂ ਦਾ ਸਾਹਿਬਜ਼ਾਦਿਆਂ ਦਾ ਤੇ ਜਿਹੜੇ ਸ਼ਹੀਦ ਹੋਏ ਸੀ ਗੜ੍ਹੀ 'ਚ, ਚਮਕੌਰ ਦੀ ਗੜ੍ਹੀ 'ਚ ਸਿੰਘ ਸ਼ਹੀਦ ਹੋਏ ਸੀ, ਮਾਤਾ ਹਰਸ਼ਰਨ ਕੌਰ ਜੀ ਨੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਤੇ ਮੁਗਲ ਸਰਕਾਰਾਂ ਨੇ ਉਹਨਾਂ ਨੂੰ ਘੇਰਾ ਪਾ ਲਿਆ। ਜਦੋਂ ਪਤਾ ਲੱਗਿਆ ਕਿ ਸੰਸਕਾਰ ਹੋਣ ਲੱਗ ਗਿਆ ਤੇ ਉਹਨਾਂ ਨੇ ਉਹਨਾਂ ਨੂੰ ਘੇਰਾ ਪਾ ਕੇ ਤੇ ਮਾਤਾ ਜੀ ਨਾਲ, ਮਾਤਾ ਜੀ ਜੂਝ ਕੇ ਲੜੇ, ਪਹਿਲਾਂ ਜੂਝ ਕੇ ਲੜੇ, ਮੁੜ ਕੇ ਉਹ ਮੁਗਲ ਫੌਜ ਬਹੁਤ ਜ਼ਿਆਦਾ ਸੀਗੀ, ਮਾਤਾ ਜੀ ਇਕੱਲੇ ਸੀਗੇ ਤੇ ਉਹਨਾਂ ਨੇ ਮਾਤਾ ਜੀ ਨੂੰ ਬੰਦੀ ਬਣਾ ਕੇ ਉਸੇ ਚਿਖਾ ਦੇ ਵਿੱਚ ਜਿੰਦਾ ਜਲਾ ਦਿੱਤਾ ਤੇ ਮਾਤਾ ਜੀ ਉਸੇ ਦਿਨ ਸ਼ਹੀਦੀ ਨਾਲ ਹੀ ਪਾ ਗਏ ਸੀ। ਜਦੋਂ ਸ਼ਹੀਦ ਹੋ ਗਏ ਮਾਤਾ ਜੀ, ਮਾਤਾ ਜੀ ਨੇ ਵੀ ਇਤਿਹਾਸ ਦੇ ਪੰਨਿਆਂ ਉੱਪਰ ਆਪਣਾ ਨਾਮ ਲਿਖਤਾ। ਤੇ ਮਾਤਾ ਜੀ ਦਾ ਜਦੋਂ ਇਤਿਹਾਸ ਪੜ੍ਹਦੇ ਹਾਂ ਤੇ ਵਾਹਿਗੁਰੂ ਜੀ ਅੱਖਾਂ 'ਚੋਂ ਪਾਣੀ ਆ ਜਾਂਦਾ। ਤੇ ਇਹ ਸਾਕਾ ਚਮਕੌਰ ਸੀਗਾ। ਤੇ ਹੁਣ ਅੱਜ ਤਾਂ ਆਪਾਂ ਅੱਗੇ ਚੱਲਦੇ ਹਾਂ, ਆਪਾਂ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ ਹੁੰਦੇ। ਅੱਗੇ ਅੱਗੇ ਤਾਂ ਕੱਲ੍ਹ ਹੁਣ ਤੁਹਾਨੂੰ ਪਤਾ ਹੀ ਹੈ ਵੀ ਸਾਹਿਬਜ਼ਾਦਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਅੱਜ ਮੋਰਿੰਡੇ ਤੋਂ ਤੇ ਸੂਬੇ ਦੀ ਕਚਹਿਰੀ ਲਿਆਂਦਾ ਜਾਊਗਾ। ਤੇ ਅੱਗੇ ਅੱਗੇ ਇਸ ਟੌਪਿਕ 'ਤੇ ਆਪਾਂ ਬਲੌਗ ਕੱਲ੍ਹ ਬਣਾਵਾਂਗੇ। ਅੱਜ ਦੇ ਬਲੌਗ, ਅੱਜ ਮੇਰਾ ਐਡਾ ਬਲੌਗ, ਮੇਰੀ ਫਤਿਹ ਮਨਜ਼ੂਰ ਕਰਨੀ। ਤੇ ਮਾਤਾ ਹਰਸ਼ਰਨ ਕੌਰ ਜੀ ਦੀ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੋਟੀ ਕੋਟਾਨ ਪ੍ਰਣਾਮ। ਗੁਰੂ ਸਾਹਿਬ ਜੀ ਨੇ ਅੱਜ ਮਾਛੀਵਾੜੇ ਦੇ ਜੰਗਲਾਂ ਨੂੰ ਚਾਲੇ ਪਾਤੇ ਸੀਗੇ ਵਾਹਿਗੁਰੂ ਜੀ। ਤੇ ਪਹਿਲਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਪੰਜ ਸਿੰਘਾਂ ਦੀ ਅਰਦਾਸ ਮਨਜ਼ੂਰ ਕਰਕੇ ਤੇ ਆਪ ਮਾਛੀਵਾੜੇ ਵੱਲ ਨੂੰ ਤਿਆਰੀ ਕਰ ਲਈ, ਕਿਉਂਕਿ ਪੰਜ ਸਿੰਘਾਂ ਦੀ ਅਰਦਾਸ ਮਹਾਰਾਜ ਮਨਜ਼ੂਰ ਕਰਕੇ ਤੇ ਜਦੋਂ ਚੱਲਣ ਲੱਗੇ ਤੇ ਫਿਰ ਉਹਨਾਂ ਨੇ ਉੱਚੀ ਜਗ੍ਹਾ ਤੇ ਖੜ੍ਹ ਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਤਿੰਨ ਵਾਰੀ ਤਾੜੀ ਮਾਰੀ। ਇਸ ਟਾਈਮ ਤਾੜੀਸਰ ਗੁਰਦੁਆਰਾ ਉੱਥੇ ਮੌਜੂਦ ਆ ਖਾਲਸਾ ਜੀ। ਤੇ ਮਹਾਰਾਜ ਕਹਿਣ ਲੱਗੇ ਵੀ ਹਿੰਦ ਦਾ ਪੀਰ ਚੱਲਿਆ, ਜੇ ਕਿਸੇ ਵਿੱਚ ਜ਼ਰੂਰਤ ਆ ਤਾਂ ਰੋਕ ਸਕਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਮਹਾਰਾਜ ਸੱਚੇ ਪਾਤਸ਼ਾਹ ਦਾ ਇਹ ਨੂਰੀ ਪ੍ਰਤਾਪ ਚਮਕਦਾ ਸੀ ਖਾਲਸਾ ਜੀ ਹਨੇਰੀ ਰਾਤ ਦੇ ਵਿੱਚ।
ਤੇ ਕਿਸੇ ਤੋਂ ਮਹਾਰਾਜ ਦਾ ਪਿੱਛਾ ਨਹੀਂ ਹੋਇਆ, ਕਿਸੇ ਤੋਂ ਵੇਖ ਨਹੀਂ ਹੋਇਆ ਮਹਾਰਾਜ ਨੂੰ। ਤੇ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਵੱਲ ਨਿਕਲਦੇ ਆ। ਤੇ ਵੀਡੀਓ ਖਾਲਸਾ ਜੀ ਬਹੁਤ ਲੰਬੀ ਹੁੰਦੀ ਆ, ਇਤਿਹਾਸ ਬਹੁਤ ਲੰਬਾ। ਆਪਾਂ ਜੇ ਇਹਨਾਂ ਦਾ ਇਤਿਹਾਸ ਫਰੋਲਣ ਲੱਗ ਜਾਈਏ ਤਾਂ ਇਤਿਹਾਸ ਬਹੁਤ ਜ਼ਿਆਦਾ ਲੰਬਾ, ਕਿਉਂਕਿ ਸਿੱਖਾਂ ਦੀਆਂ ਕੁਰਬਾਨੀਆਂ ਹੀ ਇੰਨੀਆਂ ਨੇ। ਤੇ ਗੁਰੂ ਸਾਹਿਬ ਜੀ ਨੇ ਆਪਣਾ ਪਰਿਵਾਰ ਵਾਰਿਆ ਤੇ ਖਾਲਸਾ ਜੀ ਆਪਣੀ ਖਾਤਰ ਵਾਰਿਆ, ਤੇ ਅੱਜ ਆਪਾਂ ਨੂੰ ਆਪ ਕੰਡਿਆਂ 'ਤੇ ਸੌਂ ਕੇ ਤੇ ਆਪਾਂ ਨੂੰ ਰਜਾਈ ਜੋਗਰਾ ਕਰ ਗਏ। ਮਹਾਰਾਜ ਸੱਚੇ ਪਾਤਸ਼ਾਹ ਦੀ ਕੁਰਬਾਨੀ ਨੂੰ ਕੋਟਿਨ ਕੋਟਾਨ ਧੰਨਵਾਦ। ਮਹਾਰਾਜ ਸੱਚੇ ਪਾਤਸ਼ਾਹ। ਖਾਲਸਾ ਜੀ ਮੇਰੀ ਫਤਿਹ ਮਨਜ਼ੂਰ ਕਰਨੀ। ਅਗਰ ਜੇਕਰ ਮੈਂ ਤੋਂ ਬੋਲਦੀ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਨਾ। ਤੇ ਵਾਹਿਗੁਰੂ ਜੀ, ਮੇਰਾ ਬਲੌਗ, ਮੇਰੇ ਧਾਰਮਿਕ ਬਲੌਗ ਹੁੰਦੇ ਆ, ਬਲੌਗ ਨੂੰ ਤੁਸੀਂ ਜ਼ਰੂਰ ਸੁਣਿਆ ਕਰੋ। ਸ਼ੋਰਟ ਵੀਡੀਓ ਵੀ ਆਪਣੀਆਂ ਧਾਰਮਿਕ ਹੁੰਦੀਆਂ, ਧਾਰਮਿਕ ਆਪਣਾ ਚੈਨਲ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਖਾਲਸਾ ਜੀ ਆਪਣੀ ਜਿਹੜੀ ਵੀ ਵੀਡੀਓ ਆਉਂਦੀ, ਧਾਰਮਿਕ ਵੀਡੀਓ ਆਉਂਦੀ ਆ, ਤੇ ਤੁਸੀਂ ਧਿਆਨ ਨਾਲ ਸੁਣਿਆ ਕਰੋ। ਜੇ ਕੋਈ ਤੁਹਾਨੂੰ ਵੀ ਗਲਤੀ ਲੱਗੇ, ਸ਼ਾਇਦ ਮੇਰੇ ਨਾਲੋਂ ਬਹੁਤ ਜ਼ਿਆਦਾ ਵੀ ਸਿਆਣੇ ਹੋਣਗੇ। ਮੈਂ ਤਾਂ ਸ਼ੋਰਟ ਸ਼ੋਰਟ ਟੋਪਿਕ ਚੱਕ ਕੇ ਵੀਡੀਓ ਕਰ ਬਣਾਈ ਆ, ਤੇ ਕਿਉਂਕਿ ਜੇ ਇਹਨੂੰ ਇਤਿਹਾਸ ਨੂੰ ਲੰਬਾ ਕਰੀਏ ਤਾਂ ਬਹੁਤ ਵੱਡਾ ਇਤਿਹਾਸ ਆ, ਫਰੋਲਿਆ ਨਹੀਂ ਜਾਂਦਾ, ਤੇ ਪੜ੍ਹਦਿਆਂ ਪੜ੍ਹਦਿਆਂ ਵੀ ਆਪਣੀ ਉਮਰ ਲੰਘ ਜੂਗੀ, ਪਰ ਇਹ ਇਤਿਹਾਸ ਨਹੀਂ ਪੂਰਾ ਹੋਣਾ। ਤੇ ਵਾਹਿਗੁਰੂ ਜੀ ਹੁਣ ਆਪਾਂ ਮੇਰੀ ਫਤਿਹ ਮਨਜ਼ੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।